ਜੈਸੇ ਘਰ ਨੇੜੇ ਆਇਆ, ਉਹ ਦੇਖ ਕੇ ਦੰਗ ਰਹਿ ਗਿਆ। ਪਿੱਪਲ ਦੀਆਂ ਜਿਤਨੀਆਂ ਸ਼ਾਖਾਂ ਸਨ, ਸਾਰਿਆਂ ਤੇ ਟਾਕੀਆਂ ਬੰਨੀਆਂ ਹੋਈਆਂ। ਕਿਧਰੇ ਐਸਾ ਨਾ ਹੋਵੇ ਇੱਕ ਟਾਕੀ ਉਹਨੂੰ ਦਿਖਾਈ ਨਾ ਦੇਵੇ ਤੇ ਲੰਘ ਜਾਏ, ਘਰ ਆਵੇ ਹੀ ਨਾ ਤੇ ਉਤਰੇ ਹੀ ਨਾ। ਸਾਰੇ ਪਿੱਪਲ ਦੇ ਉੱਤੇ ਉਹਨਾਂ ਨੇ ਚਿੱਟੀਆਂ ਟਾਕੀਆਂ ਬੰਨੀਆਂ ਹੋਈਆਂ। ਇਸ ਕਹਾਣੀ ਤੋਂ ਮੈਨੂੰ ਬੜੀ ਪ੍ਰੇਰਨਾ ਮਿਲੀ, ਬੜੀ ਪ੍ਰੇਰਨਾ ਮਿਲੀ। ਰੱਬ ਨੇ ਪਤਾ ਨਹੀਂ ਕਿਤਨੀ ਥਾਵਾਂ ਤੋਂ ਆਵਾਜ਼ ਮਾਰੀ ਹੈ ਔਰ ਰੋਜ਼ ਮਾਰਦਾ ਹੈ, ਕਿਧਰੇ ਕੁਰਾਨ ਬਣ ਕੇ, ਕਿਧਰੇ ਪੁਰਾਣ ਬਣ ਕੇ, ਕਿਧਰੇ ਗੀਤਾ ਬਣ ਕੇ, ਕਿਧਰੇ ਬਾਈਬਲ ਬਣ ਕੇ, ਕਿਧਰੇ ਗਿਆਨ ਦਾ ਸਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਣ ਕੇ, ਇਹ ਚਾਰੋਂ ਪਾਸੇ ਕਿਧਰੇ ਮਸਜਿਦ ਦੇ ਚੋਂ ਬੁਲਾ ਰਿਹਾ ਹੈ, ਕਿਧਰੇ ਮੰਦਰ ਦੇ ਚੋਂ ਬੁਲਾ ਰਿਹਾ ਹੈ, ਕਿਧਰੇ ਆਵਾਜ਼ ਮਾਰ ਰਿਹਾ ਹੈ, ਗੁਰਦੁਆਰਿਆਂ ਚੋਂ ਰੋਜ਼-ਰੋਜ਼ ਮਾਰ ਰਿਹਾ ਹੈ, ਤੂੰ ਆ ਜਾ, ਛੱਡ ਗੁਨਾਹਾਂ ਦੀ ਗੱਲ, ਪਾਪ ਦੀ ਗੱਲ ਛੱਡ, ਤੂੰ ਆ ਜਾ। ਮਮਤਾ ਦੀ ਮਾਰੀ ਹੋਈ ਮਾਂ ਚਿੱਕੜ ਨਾਲ ਲਿਬੜੇ ਹੋਏ ਬੱਚੇ ਨੂੰ ਵੀ ਸੀਨੇ ਨਾਲ ਲਾ ਲੈਂਦੀ, ਨਹੀਂ ਦੇਖਦੀ ਮਲ ਮੂਤਰ ਨਾਲ ਲਿਬੜਿਆ ਹੈ, ਨਹੀਂ ਦੇਖਦਾ ਪਰਮਾਤਮਾ। ਕਿਆ ਮਾਂ ਵਰਗਾ ਹਿਰਦਾ ਵੀ ਨਹੀਂ ਹੈ? ਲੱਖਾਂ ਮਾਵਾਂ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ ਉਸਦੇ ਮਮਤਾ ਦੇ ਉੱਤੇ, ਇਤਨਾ ਮਮਤਾ ਭਰਿਆ ਉਸਦਾ ਹਿਰਦਾ। ਤੁਮ ਘਰ ਆਓ ਮੇਰੇ ਮੀਤ, ਮਹਾਰਾਜ ਦੀ ਬਾਣੀ ਗੁਰੂ ਅਰਜਨ ਦੇਵ ਜੀ, ਤੁਮ ਘਰ ਆਓ ਮੇਰੇ ਮੀਤ, ਤੁਮਰੇ ਦੋਖੀ ਹਰ ਆਪ ਨਿਵਾਰੇ। ਇਹ ਪਾਪ ਤੇਰੇ ਕੋਲ ਨਹੀਂ ਧੁਲਣਗੇ, ਉਹੀ ਧੋਵੇਗਾ, ਤੂੰ ਆ ਜਾ ਸਹੀ। ਇਹ ਗੁਨਾਹ ਤੇਰੇ ਕੋਲ ਨਹੀਂ ਧੁਲਣਾ, ਇਹ ਪਾਪ ਤੇਰੇ ਕੋਲ ਨਹੀਂ ਧੁਲਣਾ, ਤੂੰ ਇੱਕ ਦਫਾ ਆ ਤੇ ਜਾ, ਸਾਰੇ ਪਾਪ ਉਹ ਤੇਰੇ ਧੋ ਦੇਗਾ, ਸਾਰੇ ਗੁਨਾਹ ਉਹ ਤੇਰੇ ਧੋ ਦੇਗਾ। ਉਤਨੇ ਚਿਰ ਤੱਕ ਤੇਰੇ ਕੋਲ ਨਹੀਂ ਧੁਲਨੇ, ਇੱਕ ਪਾਪ ਨੂੰ ਧੋਂਦਿਆਂ ਧੋਂਦਿਆਂ ਵੀ 10 ਪਾਪ ਕਰ ਬੈਠੇਗਾ, 10 ਗੁਨਾਹਾਂ ਨੂੰ ਧੋਂਦਿਆਂ ਧੋਂਦਿਆਂ 100 ਕਰ ਬੈਠੇਗਾ। ਤੂੰ ਆ ਜਾ। ਤੇ ਆਣਾ ਕੀ ਹੈ? ਸੁਰਤ ਦਾ ਮਨ ਨੂੰ ਕਾਲ ਦੇ ਚੋਂ ਕੱਢ ਕੇ ਅਕਾਲ ਨਾਲ ਜੋੜਨਾ। ਤੇ ਵਿਧੀ ਕੀ ਹੈ? ਏਕ ਸ਼ਬਦ ਲਿਵ ਲਾਇ। ਤੇ ਫਿਰ ਹੋਵੇਗਾ ਕਿ ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰਨ, ਜੋ ਹਰ ਹਿਰਦੇ ਸਦਾ ਵਸਾਏ। ਜੈਸੇ ਤਨ ਦੀ ਪਕੜ ਖਤਮ ਹੁੰਦੀ ਹੈ, ਏਕ ਸ਼ਬਦ ਲਿਵ ਲਾਏ, ਮਨੁੱਖ ਸਿੱਧ ਹੋ ਜਾਂਦਾ ਹੈ, ਪ੍ਰਸਿੱਧ ਹੋ ਜਾਂਦਾ ਹੈ।
ਇਹ ਅਸੀਂ ਜਦ ਕੁਝ ਕਰਿਸ਼ਮੇ ਦੇਖ ਲੈਂਦੇ ਹਾਂ ਸੂਖਸ਼ਮ ਸਰੀਰਾਂ ਦੇ, ਸਰੀਰ ਦੇ ਚ ਰਹਿੰਦਿਆਂ ਹੋਇਆ ਜੈਸੇ ਸੂਖਸ਼ਮ ਸਰੀਰ ਸੰਬੰਧ ਤੋੜ ਦਿੰਦਾ ਹੈ, ਸਿੱਧ ਹੋ ਜਾਂਦਾ ਹੈ, ਸਿੱਧ ਹੋ ਜਾਂਦਾ ਹੈ। ਸਰੀਰ ਦੀ ਹੁਣ ਪਕੜ ਨਹੀਂ, ਹੁਣ ਜਿੱਥੇ ਜਾਏ ਜਾ ਸਕਦਾ ਹੈ। ਮਹਿਰਮ ਮਹਿਲ ਨਾ ਕੋ ਅਟਕਾਵੇ, ਜਿਉਂ ਜਿਉਂ ਸੈਰ ਕਰੇ ਤਿਉ ਭਾਵੇ। ਭਗਤ ਰਵਿਦਾਸ ਕਹਿੰਦੇ ਨੇ, ਮੇਰਾ ਜੀ ਕਰਦਾ ਮੈਂ ਜਿੱਥੇ ਚਾਹਾਂ ਜਾਂਦਾ, ਸਭ ਮੇਰੇ ਮਹਿਰਮ ਨੇ। ਗ੍ਰਹਿ ਨਛੱਤਰਾਂ ਦੇ ਵਾਸੀ ਜੋ ਰੂਹਾਨੀ ਮੰਡਲ ਨੇ, ਉਹ ਵੀ ਮੇਰੇ ਮਹਿਰਮ ਨੇ। ਤੇ ਰੂਹਾਂ ਜਾ ਸਕਦੀਆਂ ਰੂਹਾਨੀ ਮੰਡਲਿਆਂ 'ਚ। ਜਦ ਸਾਇੰਟਿਸਟ ਐਸਾ ਕਹਿੰਦੇ ਨੇ ਚੰਦਰਮਾ ਤੇ ਕੋਈ ਨਹੀਂ, ਮੰਗਲ ਤੇ ਕੋਈ ਨਹੀਂ, ਸ਼ਨੀ ਤੇ ਕੋਈ ਨਹੀਂ, ਉੱਥੇ ਪਾਣੀ ਵੀ ਕੋਈ ਨਹੀਂ, ਉੱਥੇ ਆਕਸੀਜਨ ਵੀ ਕੋਈ ਨਹੀਂ, ਮਨੁੱਖ ਕਿਸ ਤਰ੍ਹਾਂ ਰਹਿ ਸਕਦਾ ਹੈ? ਤੇ ਉਹਨਾਂ ਨੂੰ ਕੌਣ ਦੱਸੇ ਉੱਥੇ ਸਰੀਰਧਾਰੀ ਨਹੀਂ ਨੇ, ਆਕਾਰਧਾਰੀ ਨਹੀਂ ਨੇ, ਉੱਥੇ ਨਿਰਾਕਾਰ ਰਹਿੰਦੇ ਨੇ। ਨਿਰਾਕਾਰ ਨੂੰ ਨਾ ਆਕਸੀਜਨ ਚਾਹੀਦਾ, ਨਾ ਪਾਣੀ ਚਾਹੀਦਾ, ਨਾ ਭੋਜਨ ਚਾਹੀਦਾ। ਉਹਨਾਂ ਦੇ ਕੋਲ ਆਨੰਦ ਹੈ, ਆਨੰਦ ਦੇ ਜੀਵਦੇ ਨੇ। ਉਹਨਾਂ ਦੇ ਕੋਲ ਮਹਾਰਸ ਹੈ, ਮਹਾਰਸ ਦੇ ਜੀਵਦੇ ਨੇ। ਕਿਉਂਕਿ ਇੱਥੇ ਤੱਕ ਸਾਇੰਸ ਦੀ ਅਜੇ ਪਹੁੰਚ ਨਹੀਂ ਹੈ, ਇਸ ਵਾਸਤੇ ਸਾਇੰਸ ਦੀ ਮਨੌਤ ਵੀ ਨਹੀਂ ਹੈ, ਉਹ ਮੰਨਦੇ ਵੀ ਨਹੀਂ। ਇਹ ਰੂਹਾਨੀ ਮੰਡਲ ਹੈ, ਇਹ ਰੂਹਾਨੀ ਮੰਡਲ ਹੈ। ਰੂਹ ਮੁਕਤ ਹੋ ਜਾਂਦੀ ਹੈ, ਸਰੀਰ ਦਾ ਬੰਧਨ ਖਤਮ ਹੋ ਗਿਆ, ਜਿੱਥੇ ਜਾਏ ਇਹ ਜਾ ਸਕਦੀ ਹੈ। ਸਰੀਰ ਦੀ ਆਪਣੀ ਅਵਧੀ ਹੈ, ਸਵਾਸ ਨੇ, ਤੋਂ ਬਾਹਰ ਵੀ ਜਾਏਗੀ, ਸਰੀਰ ਦੇ ਅੰਦਰ ਆ ਜਾਏਗੀ। ਇਹ ਜੀਵਨ ਮੁਕਤ ਹੈ, ਇਹ ਸਿੱਧ ਪੁਰਸ਼ ਹੈ। ਇਹ ਗੁਪਤ ਵੀ ਹੋ ਸਕਦਾ ਹੈ, ਪ੍ਰਗਟ ਵੀ ਹੋ ਸਕਦਾ ਹੈ, ਸੂਖਸ਼ਮ ਵੀ ਹੋ ਸਕਦਾ ਹੈ, ਸਥੂਲ ਵੀ ਹੋ ਸਕਦਾ ਹੈ। ਲੱਖਾਂ ਕਰੋੜਾਂ ਮੀਲ ਦੀ ਦੂਰੀ ਦੇ ਛਿੰਨ ਦੇ ਜੋ ਹੈ ਜਾ ਸਕਦਾ ਹੈ। ਅਗਲੇ ਦੇ ਅੰਦਰ ਦੀ ਗੱਲ ਨੂੰ ਵੀ ਜੋ ਹੈ ਜਾਣ ਸਕਦਾ ਹੈ, ਗੁਪਤ ਦੀ ਗੁਪਤ ਗੱਲ ਨੂੰ ਵੀ ਉਹ ਜਾਣ ਸਕਦਾ ਹੈ, ਹਰ ਜਗ੍ਹਾ ਉਹ ਪ੍ਰਵੇਸ਼ ਕਰ ਸਕਦਾ ਹੈ। ਇਸ ਤਰ੍ਹਾਂ ਦੀਆਂ ਸਿੱਧੀਆਂ ਉਸ ਨੂੰ ਪ੍ਰਾਪਤ ਹੋ ਜਾਂਦੀਆਂ ਨੇ। ਕਿਉਂ? ਇਹ ਪ੍ਰਮਾਤਮਾ ਦਾ ਸੁਭਾਅ ਹੈ, ਪ੍ਰਮਾਤਮਾ ਸਿੱਧ ਹੈ, ਪ੍ਰਮਾਤਮਾ ਸ਼ਕਤੀ ਹੈ। ਤੇ ਜੇ ਪ੍ਰਮਾਤਮਾ ਚ ਲੀਨ ਹੋ ਗਿਆ, ਉਹ ਕਮਜ਼ੋਰ ਰਹਿ ਜਾਏਗਾ, ਉਹ ਮਹਾਸ਼ਕਤੀਸ਼ਾਲੀ ਹੋ ਜਾਏਗਾ। ਕਿ ਜਿਹੜੇ ਅੱਜ ਦੇ ਪੜ੍ਹੇ ਲਿਖੇ ਕਹਿੰਦੇ ਨਾ, ਉਹਨਾਂ ਨੂੰ ਸਮਝ ਤੇ ਇਤਨੀ ਹੈ ਨਹੀਂ, ਗੁਸਤਾਖੀ ਮਾਫ, ਕੋਈ ਮੱਕਾ ਨਹੀਂ ਘੁੰਮਿਆ, ਕੋਈ ਪੰਜਾ ਨਹੀਂ ਲੱਗਿਆ। ਇਹ ਸਿਰਫ ਉਹੀ ਲੋਕ ਕਹਿੰਦੇ ਨੇ ਜਿਹੜੇ ਅਜੇ ਅਧਿਆਤਮਕ ਬਲ ਦੇ ਨਾ ਗਿਆਤਾ ਨੇ ਤੇ ਨਾ ਸਮਝ ਹੈ। ਇਹ ਤੇ ਇੱਕ ਬਲ ਹੈ, ਇਹ ਤੇ ਇੱਕ ਸ਼ਕਤੀ ਹੈ। 10 ਬੁਰੇ ਮਨੁੱਖ ਬੈਠੇ ਹੋਵਨ, ਬੁਰੀਆਂ ਲਹਿਰਾਂ ਛੋੜਦੇ ਨੇ ਉੱਥੇ, ਬੁਰੀਆਂ ਤਰੰਗਾਂ।
ਉੱਥੇ ਇੱਕ ਨੇਕ ਮਨੁੱਖ ਵੀ ਆਣ ਕੇ ਬੈਠੇਗਾ, ਬੁਰਾਈ ਦੀਆਂ ਲਹਿਰਾਂ 'ਚ ਫਸ ਜਾਏਗਾ, ਫਸ ਜਾਏਗਾ। ਔਰ ਉੱਥੇ ਇੱਕ ਬੁਰਾ ਮਨੁੱਖ ਬੈਠਾ ਤੇ ਜਿਸ ਨੇ ਛੋਟੀ ਬੁਰਾਈ ਕਰਨੀ ਸੀ, ਬਹੁਤ ਵੱਡੀ ਬੁਰਾਈ ਕਰੇਗਾ। ਕਿਉਂ? ਬੁਰੇ ਮਨੁੱਖਾਂ ਦੀਆਂ ਲਹਿਰਾਂ ਵੀ ਉਸ ਨੂੰ ਮਦਦ ਦੇਣਗੀਆਂ, ਪ੍ਰੇਰਣਾ ਕਰਨਗੀਆਂ। ਇੱਕ ਨੇਕ ਮਨੁੱਖ, ਸਤਸੰਗੀ ਮਨੁੱਖ 10 ਗੁਰਮੁਖਾਂ ਦੀ ਮਹਿਫਿਲ ਵਿੱਚ ਆਣ ਕੇ ਬੈਠਾ ਹੈ ਤੇ ਉੱਥੇ ਤੇ ਨਿਰਮਲ ਤਰੰਗਾਂ ਸਨ, ਚੰਗੀਆਂ ਤਰੰਗਾਂ ਸਨ, ਤੇ ਉਹ ਖੁਦ ਵੀ ਗੁਰਮੁਖ ਸੀ। ਉਹ ਛੋਟਾ ਜਿਹਾ ਨੇਕ ਕੰਮ ਕਰਨਾ ਚਾਹੇਗਾ, ਬਹੁਤ ਵੱਡਾ ਉਸ ਕੋਲ ਹੋ ਜਾਏਗਾ, ਬਹੁਤ ਵੱਡਾ ਹੋ ਜਾਏਗਾ। ਇੱਕ ਬੁਰਾ ਮਨੁੱਖ ਜੋ ਰੋਜ਼-ਰੋਜ਼ ਬੁਰੀ ਸੋਹਬਤ ਵਿੱਚ ਬੈਠਦਾ ਹੈ, ਇੱਕ ਛੋਟੀ ਜਿਹਾ ਬੁਰਾਈ ਕਰਨਾ ਚਾਹੇਗਾ, ਉਹਦੇ ਕੋਲ ਵੱਡੀ ਹੋ ਜਾਏਗੀ, ਵੱਡੀ ਹੋ ਜਾਏਗੀ। ਅੱਜ ਤੱਕ ਅਦਾਲਤਾਂ ਵਿੱਚ ਕਾਤਲਾਂ ਨੇ ਇਹ ਆਖਿਆ ਹੈ, ਕਤਲ ਕਰਨਾ ਨਹੀਂ ਚਾਹੁੰਦੇ ਸੀ, ਹੋ ਗਿਆ। ਉਹਨੂੰ ਡਾਂਟਣਾ ਹੀ ਸੀ ਸਿਰਫ, ਇੱਕ ਦੋ ਗਾਲਾਂ ਹੀ ਕੱਢਣੀਆਂ ਸਨ, ਪਰ ਕੀ ਕਰੀਏ, ਕਤਲ ਹੋ ਗਿਆ। ਅੱਜ ਤੱਕ ਅਦਾਲਤਾਂ ਕਹਿੰਦੀਆਂ ਰਹੀਆਂ ਇਹ ਝੂਠ ਬੋਲਦੇ ਨੇ, ਝੂਠ ਬੋਲਦੇ ਨੇ। ਹੁਣ ਮਨੋਚਿੰਤਕ ਅੱਗੇ ਆਏ ਨੇ, ਉਹ ਕਹਿੰਦੇ ਨੇ 70% ਕਾਤਲ ਕਾਤਲ ਨਹੀਂ ਹੁੰਦੇ, ਵੇਗ ਦੇ ਚ ਆ ਕੇ ਹੋ ਜਾਂਦਾ, ਨਹੀਂ ਹੁੰਦੇ। ਕਤਲ ਕਰਨਾ ਨਹੀਂ ਚਾਹੁੰਦੇ ਸਨ, ਉਹਨੂੰ ਜਾਨੋਂ ਮਾਰਨਾ ਨਹੀਂ ਚਾਹੁੰਦੇ ਸਨ, ਸਿਰਫ ਗਾਲ ਕੱਢਣੀ ਸੀ ਜਾਂ ਇੱਕ ਥੱਪੜ ਮਾਰਨਾ ਸੀ, ਇਤਨੀ ਬੁਰਾਈ ਕੋਲ ਸੀ, ਪਰ ਬੁਰੀ ਸੁਸਾਇਟੀ ਵਿੱਚ ਬੈਠਣ ਕਰਕੇ ਬੁਰੀ ਤਰੰਗਾਂ ਦੇ ਪ੍ਰਭਾਵ ਵਿੱਚ ਆ ਕੇ ਇੱਕ ਛੋਟੀ ਜਿਹੀ ਬੁਰਾਈ ਵੱਡੀ ਬੁਰਾਈ ਕਰ ਬੈਠਾ। ਇੱਕ ਨੇਕ ਮਨੁੱਖ ਛੋਟਾ ਜਿਹਾ ਨੇਕ ਕੰਮ ਕਰਨਾ ਚਾਹੁੰਦਾ ਹੈ, ਪਰ ਜੇ ਸਤਸੰਗ ਵਿੱਚ ਬੈਠਾ ਹੈ ਰੋਜ਼-ਰੋਜ਼, ਚੰਗੀਆਂ ਲਹਿਰਾਂ ਇਤਨੀਆਂ ਪ੍ਰਭਾਵਿਤ ਕਰ ਦੇਣਗੀਆਂ, ਇਤਨੀ ਸਮਰੱਥਾ ਦੇਣਗੀਆਂ, ਉਹ ਖੁਦ ਹੈਰਾਨ ਹੋਵੇਗਾ, ਨਿੱਕਾ ਜਿਹਾ ਮੈਂ ਕੰਮ ਕਰਨਾ ਚਾਹੁੰਦਾ ਸੀ, ਇਤਨਾ ਵੱਡਾ ਹੋ ਗਿਆ ਮੇਰੇ ਕੋਲ। ਅੱਜ ਤੱਕ ਦੇ ਮਹਾਂਪੁਰਸ਼ਾਂ ਦਾ ਇਹ ਅਨੁਭਵ ਹੈ, ਇੰਨਾ ਵੱਡਾ ਕੰਮ ਅਸੀਂ ਕਰਨਾ ਨਹੀਂ ਸੀ, ਹੋ ਗਿਆ, ਹੋ ਗਿਆ। ਜਦ ਬਹੁਤ ਵੱਡਾ ਬ੍ਰਹਮ ਭੋਜ ਵੀ ਹੋ ਗਿਆ, ਸਤਸੰਗ ਵੀ ਹੋ ਗਿਆ, ਤੇ ਸਾਰੇ ਲੋਕ ਧੰਨ ਕਬੀਰ ਧੰਨ ਕਬੀਰ ਕਹਿਣ ਲੱਗੇ, ਤੋ ਕਬੀਰ ਨੇ ਐਲਾਨੀਆ ਕਹਿ ਦਿੱਤਾ, ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਮੈਂ ਨਹੀਂ ਕਰ ਸਕਦਾ, ਇਹ ਮੇਰੀ ਹਿੰਮਤ ਨਹੀਂ ਹੈ, ਇਹ ਮੇਰੀ ਸਮਰੱਥਾ ਹੀ ਨਹੀਂ ਹੈ, ਪਤਾ ਨਹੀਂ ਕੀ ਗੈਬੀ ਸ਼ਕਤੀ ਨੇ ਕਰ ਦਿੱਤਾ ਹੈ, ਇਹ ਉਸੇ ਦਾ ਕਰਿਸ਼ਮਾ ਹੈ। ਇੱਕ ਨਿੱਕਾ ਹੀ ਕੰਮ ਕਰਨਾ ਚਾਹੁੰਦਾ ਸੀ, ਇਤਨਾ ਵੱਡਾ ਕੰਮ ਹੋ ਗਿਆ। ਨੇਕ ਸ਼ਕਤੀਆਂ ਮਦਦ ਕਰਦੀਆਂ ਨੇ। ਅੰਦਰ ਬੁਰਾਈ ਚੱਲ ਰਹੀ ਹੈ, ਯਕੀਨ ਜਾਣੋ ਬੁਰੀ ਸ਼ਕਤੀਆਂ ਉਹਦੇ ਆਲੇ ਦੁਆਲੇ ਮੰਡਲਾਣਗੀਆਂ।
ਔਰ ਉਹਦੇ ਕੋਲ ਬਹੁਤ ਵੱਡੀ ਗਲਤੀ ਹੋ ਜਾਏਗੀ। ਨੇਕ ਕੰਮ ਕਰਨਾ ਚਾਹੁੰਦਾ ਹੈ ਤਾਂ ਨੇਕ ਲਹਿਰਾਂ ਉਹਦੇ ਆਲੇ ਦੁਆਲੇ ਮੰਡਲਾਣਗੀਆਂ। ਸੰਸਾਰ ਭਰਿਆ ਪਿਆ ਇਹਨਾਂ ਲਹਿਰਾਂ ਨਾਲ। ਹਰ ਮਨੁੱਖ ਆਪਣਾ ਔਰਾ ਛੱਡਦਾ ਹੈ, ਹਰ ਮਨੁੱਖ ਆਪਣੀ ਆਭਾ ਛੱਡਦਾ ਹੈ। ਉਹਦੀ ਲਪੇਟ ਵਿੱਚ ਆ ਜਾਏਗਾ ਅਗਰ ਨੇਕ ਹੈ, ਹਿਰਦੇ ਜੋ ਹੈ ਨੇਕੀ ਹੈ। ਇਹਨੂੰ ਜ਼ੌਕ ਇੰਜ ਕਹਿੰਦੇ ਨੇ, मैं अकेला ही चला था राहे शौक में, लोग साथ आते गए और कारवां बनता गया। ਕਹਿੰਦਾ ਚੱਲਿਆ ਤੇ ਮੈਂ ਕੱਲਾ ਹੀ ਸੀ, ਔਰ ਅੱਜ ਇਤਨਾ ਵੱਡਾ ਕਾਫਲਾ ਹੋ ਗਿਆ ਮੇਰੇ ਪਿੱਛੇ। ਕਹਿੰਦਾ ਮੇਰੀ ਸਮਰੱਥਾ ਤੋਂ ਪਰੇ ਦੀ ਗੱਲ। ਇੱਕ ਦਫਾ ਮਨੁੱਖ ਦ੍ਰਿੜ ਇਰਾਦੇ ਨਾਲ ਕਹਿ ਦੇ, ਮੈਂ ਅੱਧਾ ਘੰਟਾ ਬੈਠ ਕੇ ਅੰਮ੍ਰਿਤ ਵੇਲੇ ਨਾਮ ਜਪਣਾ ਹੈ, ਇਸ ਦ੍ਰਿੜ ਇਰਾਦੇ ਦੀ ਮਦਦ ਕਰਨ ਵਾਸਤੇ ਪਤਾ ਨਹੀਂ ਕਿਤਨੇ ਗੁਰਮੁਖਾਂ ਦੀਆਂ ਲਹਿਰਾਂ ਆ ਜਾਣਗੀਆਂ, ਉਹਨੂੰ ਮਦਦ ਮਿਲੇਗੀ। ਕਿਤਨੀ ਮਹਾਸ਼ਕਤੀ ਦੀਆਂ ਲਹਿਰਾਂ ਆ ਜਾਣਗੀਆਂ, ਪਤਾ ਨਹੀਂ ਕਿਤਨੀ ਪ੍ਰਮਾਤਮਾ ਦੀ ਉਹਦੇ ਤੇ ਕਿਰਪਾ ਬਰਸ ਜੋ ਹੈ ਜਾਏਗੀ। ਕਰਨਾ ਸਿਰਫ ਇਤਨਾ ਹੀ ਹੋਏਗਾ। ਔਰ ਜਦ ਇੱਕ ਸੈਕਿੰਡ ਦੇ ਚ ਖੇਡ ਬਣ ਜਾਂਦੀ ਹੈ, ਜਨਮਾਂ ਜਨਮਾਂਤਰਾਂ ਦੇ ਪਾਪ ਧੁਲ ਜਾਂਦੇ ਨੇ, ਕਈ ਸਾਲਾਂ ਦਾ ਹਨੇਰਾ ਚਲਾ ਜਾਂਦਾ ਹੈ, ਤਾਂ ਮਨੁੱਖ ਉੱਥੇ ਕਹਿ ਦਿੰਦਾ ਹੈ, ਇਹ ਤੇ ਇਤਨਾ ਸੌਖਾ ਕੰਮ ਸੀ। ਫਿਰ ਨਾਲੇ ਇਹ ਵੀ ਕਹਿ ਦਿੰਦਾ ਹੈ, ਮੈਂ ਨਹੀਂ ਕੀਤਾ। ਇੰਨਾ ਸੌਖਾ ਕੰਮ ਛਿੰਨ ਦੇ ਚ ਹੋ ਗਿਆ। ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਤਰ੍ਹਾਂ ਕਹਿੰਦੇ ਨੇ, ਉਹ ਵੀ ਸੁਣ ਲਓ ਤੇ ਮੈਂ ਅਖਰੀ ਅਰਥ ਰੱਖਾਂ। ਮਹਾਰਾਜ ਕਹਿੰਦੇ ਨੇ, ਘਾਲ ਨਾ ਮਿਲਿਓ, ਬੜੀ ਘਾਲਣਾ ਘਾਲੀ ਨਹੀਂ ਮਿਲਿਆ। ਸੇਵ ਨਾ ਮਿਲਿਓ, ਬੜੀ ਸੇਵਾ ਕੀਤੀ, ਬੜਾ ਦਾਨ ਪੁੰਨ ਕੀਤਾ, ਕੁਛ ਵੀ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ। ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤਾ, ਅਚਨਚੇਤ ਮਿਲੇ। ਅਚਨਚੇਤ ਇਤਨਾ ਦ੍ਰਿੜ ਇਰਾਦਾ ਕੀਤਾ, ਅੱਜ ਤੇ ਸੁਰਤ ਸ਼ਬਦ ਨਾਲ ਜੋੜ ਲੈ। ਔਰ ਜਿਤਨੇ ਚਿਰ ਤੱਕ ਜੁੜਦੇ ਨਹੀਂ, ਜਪਦੇ ਰਹਿਣਾ। ਦ੍ਰਿੜ ਸੰਕਲਪ, ਦ੍ਰਿੜ ਸੰਕਲਪ, ਦ੍ਰਿੜ ਇਰਾਦਾ। ਇਸ ਕੰਮ ਦੇ ਚ ਮਨੁੱਖ ਦ੍ਰਿੜ ਇਰਾਦਾ ਕਰਦਾ ਨਹੀਂ, ਇੱਕ ਸੈਕਿੰਡ ਦੇ ਜੇ ਕੰਮ ਹੋ ਸਕਦਾ ਹੈ। ਏਕ ਚਿੱਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਵਿੱਚ ਨਾ ਆਇਓ। ਲਿਵ ਨੂੰ ਇੱਕ ਸ਼ਬਦ ਦੇ ਚ ਜੋੜੇ ਤਾਂ ਹੋਵੇਗਾ ਕਿ ਸਾਰੇ ਪਦਾਰਥ, ਸਾਰੀਆਂ ਨਿਧੀਆਂ ਤੇ ਸਾਰੀਆਂ ਸ਼ਕਤੀਆਂ ਛਾਇਆ ਦੀ ਤਰ੍ਹਾਂ, ਸਾਇਆ ਦੀ ਤਰ੍ਹਾਂ ਉਹਦੇ ਪਿੱਛੇ ਚੱਲਣਗੀਆਂ। ਉਹ ਸਿੱਧ ਹੋ ਜਾਏਗਾ, ਉਹ ਪ੍ਰਸਿੱਧ ਹੋ ਜਾਏਗਾ, ਉਹ ਪਦਾਰਥਾਂ ਦਾ ਭੰਡਾਰ, ਮਹਾਨ ਖਜ਼ਾਨਿਆਂ ਦਾ ਮਾਲਕ ਹੋ ਜਾਏਗਾ। ਨੌ ਨਿਧੀਆਂ ਤੇ 18 ਸਿੱਧੀਆਂ ਛਾਇਆ ਦੀ ਤਰ੍ਹਾਂ ਉਹਦੇ ਪਿੱਛੇ ਭਰਮਣ ਕਰਦੀਆਂ ਨੇ, ਜੋ ਹਰ ਵਕਤ ਆਪਣੇ ਹਿਰਦੇ ਵਿੱਚ ਪ੍ਰਮਾਤਮਾ ਨੂੰ ਵਸਾ ਕੇ ਰੱਖਦਾ।